ਤੁਹਾਡਾ ਕੀ ਕਹਿਣਾ ਚਾਹੋਗੇ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਬਹੁਤ ਹੋ ਗਿਆ ਜੀ। ਮੇਰਾ ਨਾਮ ਜਸਪਾਲ ਸਿੰਘ ਹੈ, ਇੱਥੋਂ ਦਾ ਰਹਿਣ ਵਾਲਾ। ਅਸੀਂ ਖੇਤ ਦੇ ਵਿੱਚ ਹੀ ਬੈਠੇ ਹਾਂ। ਸਾਡਾ ਭਾਈ ਬਿਮਾਰ ਪਿਆ ਤੇ ਸਾਡੇ ਸਾਰੇ ਏਰੀਏ ਦੇ ਵਿੱਚ 50-60 ਕਿੱਲਿਆਂ ਦਾ ਨੁਕਸਾਨ ਹੋ ਗਿਆ, ਸਿਰਫ ਕਿ ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਕਹਿਣ ਦੇ ਨਾਲ ਹੀ ਗਲਤ ਹੋ ਗਿਆ। ਤੇ ਹੁਣ ਅੱਗੋਂ ਸਰਕਾਰ ਕੁਛ ਨਹੀਂ ਆਈ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਰਾਤ ਨਹੀਂ ਆਇਆ। ਫਾਇਰ ਬ੍ਰਿਗੇਡਾਂ ਵੀ ਸੱਦੀਆਂ ਤਾਂ ਅਸੀਂ ਆਪਦੀ ਤਰਫੋਂ ਸੱਦੀਆਂ, ਫੇਰ ਹੀ ਆਈਆਂ। ਤੇ ਵੀ ਪੁਲਿਸ ਵਾਲੇ ਵੀ ਇੱਧਰ ਉੱਧਰ ਗੇੜਾ ਮਾਰ ਕੇ ਆਪਦਾ ਪੁੱਠਾ ਵਾਪਸੀ ਚਲੇ ਗਏ। ਕਿਸੇ ਨੇ ਕਿਸੇ ਦੀ ਕੋਈ ਸਾਰ ਨਹੀਂ ਲਈ, ਕੋਈ ਸਾਡੇ ਘਰ ਨਹੀਂ ਪਹੁੰਚਿਆ ਹਜੇ ਤੱਕ, ਨਾ ਕਿਸੇ ਖੇਤ ਦੇ ਵਿੱਚ ਆ ਕੇ ਕਿਸੇ ਨੇ ਦੌਰਾ ਕਰਿਆ। ਅਸੀਂ ਠੇਕੇ ਤੇ ਵੀ ਵਾਹਣ ਲਈ ਬੈਠੇ ਹਾਂ, ਆਪਦਾ ਘਰ ਦਾ ਵਾਹਣ ਵੀ ਹੈ, ਵਿੱਚੇ ਆ ਗਏ ਇਸ ਲਪੇਟ ਦੇ ਵਿੱਚ ਸਾਰੇ। ਕੋਈ ਜੇ ਬਾਹਲੀ ਟੱਪ ਗਈ, ਕਿਸੇ ਥੋੜ੍ਹੀ ਟੱਪ ਗਈ, ਕਿਤੇ 4 ਕਿੱਲੇ ਚੌੜੀ ਟੱਪੀ ਜਾਂਦੀ ਹੈ, ਕਿਤੇ 10 ਕਿੱਲੇ ਚੌੜੀ ਟੱਪੀ ਜਾਂਦੀ ਹੈ, ਕਿਤੇ 2 ਕਿੱਲੇ ਚੌੜੀ ਟੱਪੀ ਜਾਂਦੀ ਹੈ। ਜਿਵੇਂ ਜਿਵੇਂ ਅੱਗ ਦਾ ਮਤਲਬ ਹਵਾ ਦਾ ਮੁਹਾਨ ਹੁੰਦਾ ਹੋਇਆ, ਉਵੇਂ ਗਾਂਹ ਟੱਪਦੀ ਵੱਧਦੀ ਤੇ ਇਹਨੇ ਸਾਰੇ ਏਰੀਏ ਨੂੰ ਕਵਰ ਕਰ ਗਈ, 50, 60, 70 ਕਿੱਲਿਆਂ ਨੂੰ। ਤੇ ਹੁਣ ਅੱਗੋਂ ਸਰਕਾਰਾਂ ਵੇਖੋ ਕੀ ਕੁਛ ਵਿਖਾਉਂਦੀਆਂ ਫੋਟੋਆਂ, ਸਾਨੂੰ ਤਾਂ ਕੋਈ ਦੀਂਹਦਾ ਨਹੀਂ ਵੀ ਇਹ ਕੁਛ ਦੇਣਗੇ ਜਾਂ ਸਾਨੂੰ ਕੋਈ।
ਮੰਗ ਕੀ ਕਰਦੇ ਹੋ?
ਮੰਗ ਤਾਂ ਫਿਰ ਆ ਗਈ ਜੀ, ਅਸੀਂ ਤਾਂ ਮੰਗਣਾ ਹੀ ਹੁੰਦਾ ਭੀਖ ਦਾ, ਭੀਖੀ ਦਾ ਭਿਖਾਰੀ ਭੀਖ ਮੰਗਣੀ ਹੈ। ਭੀਖ ਮੰਗਦੇ ਆ ਅਸੀਂ ਸਰਕਾਰ ਨੂੰ ਵੀ ਸਾਡਾ ਜਿਹੜਾ ਬਣਦਾ ਮੁਆਵਜ਼ਾ, ਸਰਕਾਰ ਕੋਲੇ ਸਾਰੀਆਂ ਔਸਤਾਂ ਆਉਂਦੀਆਂ, ਉਹਦੀਆਂ ਔਸਤਾਂ ਦੇ ਹਿਸਾਬ ਨਾਲ ਸਾਨੂੰ ਸਾਰੇ ਦੇਵੇ। ਜੇ ਹੁਣ ਸਰਕਾਰਾਂ ਕਹਿੰਦੀ ਵੀ 10-20 ਹਜ਼ਾਰ ਨਾਲ ਤਾਂ 10-20 ਹਜ਼ਾਰ ਤਾਂ ਅਸੀਂ ਸਾਡੇ ਬੱਚੇ ਖਰਚਾ ਕਰ ਦਿੰਦੇ ਉਹਦੇ ਨੂੰ, ਕਿਸੇ ਦੇ ਹੁਣ ਉਹਦੇ ਤੇ ਰੇਹ ਵੀ ਪਾਉਣੀ ਹੈ, ਸਪਰੇਅ ਵੀ ਪਾਉਣੀ ਹੈ, ਤੇ ਕਿਸੇ ਦੇ ਹੁਣ ਜੋ ਇਸੇ ਚੋਂ ਦੋ ਮਣ ਮੰਨੋ।
ਕਿੰਨਾ ਖਰਚਾ ਆ ਗਿਆ ਸੀ? ਕਿੰਨੇ ਠੇਕੇ ਤੇ ਤੁਸੀਂ ਜ਼ਮੀਨ ਲਈ?
ਜ਼ਮੀਨ ਅਸੀਂ 60,000 ਰੁਪਏ ਕਿੱਲੇ ਤੇ ਲੈਂਦੇ ਹਾਂ ਜੀ, ਤੇ ਕਣਕ ਤੇ ਖਰਚਾ ਮਤਲਬ 25,000 ਰੁਪਏ, 30,000 ਤਕਰੀਬਨ ਆ ਜਾਂਦਾ ਜੀ ਵੱਢਣ ਤੱਕ। ਤੇ ਫਿਰ ਉਸ ਤੋਂ ਬਾਅਦ ਉਹਦੇ ਵਿੱਚੋਂ ਕਿੰਨੀ ਕੁ 50, 60, 70 ਹਜ਼ਾਰ ਦੀ ਕਣਕ ਹੋਣੀ, ਸਾਨੂੰ ਉਹੀ 30-35 ਹਜ਼ਾਰ ਵਿਕਣਾ ਸੀ, ਬਚਣਾ ਹੁੰਦਾ ਹੈ। ਤੇ ਕਿਉਂਕਿ ਸਾਲ ਭਰ ਦਾ ਉਹਦਾ ਖਰਚਾ ਵੀ ਉਹ 30-35 'ਚੋਂ ਅਸੀਂ ਕਰਿਆ ਹੁੰਦਾ ਹੈ। ਜਿਹੜੇ ਝੋਨੇ ਦੀਆਂ ਫਸਲਾਂ ਹੁੰਦੀਆਂ, ਇਹ ਤਾਂ ਹਾੜ੍ਹੀ ਨੂੰ ਸਾਉਣੀ, ਸਾਉਣੀ ਨੂੰ ਹਾੜ੍ਹੀ ਲੈ ਜਾਂਦੀਆਂ। ਸਾਡੇ ਪੱਲੇ ਕੁਛ ਨਹੀਂ ਰਹਿ ਜਾਂਦਾ, ਬਸ ਕਣਕ ਤੇ ਆਸ ਹੁੰਦੀ ਹੈ ਕਿ ਖਾਣ ਜੋਗੀ ਘਰੇ ਰਹਿ ਜੂਗੀ, ਪਸ਼ੂਆਂ ਵਾਸਤੇ ਤੂੜੀ ਰਹਿ ਜੂਗੀ। ਅੱਜ ਨਾ ਸਾਡੇ ਕੋਲੇ ਖਾਣ ਜੋਗੀ ਕਣਕ ਰਹੀ, ਨਾ ਪਸ਼ੂਆਂ ਜੋਗੀ ਤੂੜੀ ਰਹੀ।
ਜੀ, ਕੀ ਨਾਮ ਹੈ ਤੁਹਾਡਾ? ਕਿੰਨਾ ਕੁ ਨੁਕਸਾਨ ਹੋਇਆ ਹੈ? ਕੀ ਕਹਿਣਾ ਚਾਹੋਗੇ? ਕਿਹਦੀ ਅਣਗਹਿਲੀ ਤੁਹਾਨੂੰ ਲੱਗਦੀ ਹੈ?
ਹਰਜਿੰਦਰ ਸਿੰਘ ਨਾਮ ਹੈ ਜੀ, ਘੁੱਦਾ ਪਿੰਡ ਆ ਸਾਡਾ। ਇਹ ਤਕਰੀਬਨ ਜੀ 60 ਤੋਂ 65 ਕਿੱਲਿਆਂ ਦਾ ਨੁਕਸਾਨ ਹੈ ਜੀ। ਇਹ ਸਾਰਾ ਸਾਡੇ ਪਿੰਡ ਦਾ ਏਰੀਆ ਸੀਗਾ। ਅਣਗਹਿਲੀ ਜੀ ਬਿਜਲੀ ਬੋਰਡ ਦੀ ਅਣਗਹਿਲੀ ਹੈ ਇਹ, ਕਿਉਂਕਿ ਇਹ ਲਾਈਨ ਜਾਂਦੀ ਇੱਧਰ, ਇੱਕ ਦਾਣਾ ਮੰਡੀ ਨੂੰ ਆਉਂਦੀ ਹੈ ਜੀ, ਇੱਕ ਰਾਈਸ ਮਿਲ ਨੂੰ ਜਾਂ ਸ਼ੈਲਰ ਨੂੰ ਜਾਂਦੀ ਹੈ।
ਤੇ ਬਿਜਲੀ ਬੋਰਡ ਦੀ ਅਣਗਹਿਲੀ ਇਹ ਹੈ ਜੀ, ਉਹਨਾਂ ਨੇ ਪਹਿਲੀ ਗੱਲ ਸੁੱਚਾਂ ਦੀ ਤਾਰਾਂ ਦੀ ਰਿਪੇਅਰ ਨਹੀਂ ਕੀਤੀ। ਆਹ ਟਾਈਮ 'ਚ ਆ ਕੇ ਉਹਨੂੰ ਰਿਪੇਅਰ ਕਰਨ ਦਾ ਉਹਨਾਂ ਦਾ ਹੱਕ ਹੁੰਦਾ ਜੀ। ਉਹਨਾਂ ਨੇ ਲਾਈਟ ਛੱਡਤੀ ਕੱਲ੍ਹ ਦੁਪਹਿਰ ਤੋਂ ਬਾਅਦ। ਇੱਕ ਬਹੁਤ ਜ਼ਿਆਦਾ ਹਨੇਰ ਚੱਲ ਰਿਹਾ ਸੀ ਕੱਲ੍ਹ, ਜ਼ਿਆਦਾ ਕੁਦਰਤ ਵੀ ਵੱਧ ਕਰੋਪ ਸੀਗੀ ਤੇ ਉੱਥੋਂ ਜਦੋਂ ਲਾਈਟ ਆਉਣੇ ਕਰਕੇ ਜਿਹੜੀ ਉਹ ਜੰਪਰ ਹੈਗੇ ਸੁੱਚ ਲੱਗੀ ਹੋਈ ਉਸ ਤੋਂ ਚੰਗਿਆੜੇ ਨਿਕਲ ਕੇ ਕਣਕ ਦੇ ਵਿੱਚ ਡਿੱਗ ਪਏ। ਅਸੀਂ ਕਣਕ ਥੱਲੇੋਂ ਕੱਟ ਕੇ ਵੀ ਰੱਖੀ ਹੋਈ ਸੀ, ਪਰ ਉਹ ਤਾਰਾਂ ਦੀ ਜਿਹੜੀ ਉਹ ਜੰਪਰਾਂ ਦੀ ਹਾਲਤ ਹੀ ਇੰਨੀ ਮੰਦੀ ਸੀਗੀ ਕਿ ਕੋਈ ਜਦ ਸਪਾਰਕ ਜ਼ਿਆਦਾ ਹੋ ਗਿਆ। ਸਪਾਰਕ ਜ਼ਿਆਦਾ ਹੋਣੇ ਕਰਕੇ ਕਣਕ, ਕਿਉਂਕਿ ਹੁਣ ਕਣਕ ਦੀ ਵਾਢੀ ਸਟਾਰਟ ਹੋ ਚੁੱਕੀ ਹੈ ਜੀ, ਕਣਕ 'ਚ ਬਿਲਕੁਲ ਆ ਚੁੱਕੀ ਸੀਗੀ ਤੇ ਅੱਗ ਪੈਣੇ ਕਰਕੇ ਹਵਾ ਚੱਲ ਰਹੀ ਸੀ, ਅੱਗ ਕੰਟਰੋਲ ਤੋਂ ਬਾਹਰ ਹੋ ਗਈ ਜੀ। ਹੁਣ ਸਾਡੀ ਮੰਗ ਇਹ ਹੈ ਜੀ, ਕਿਉਂਕਿ ਦੇਖੋ ਇਹ ਸਭ ਜਿਹੜਾ ਕਿਸਾਨ ਦਾ ਤਾਂ ਸਿਸਟਮ ਹੀ ਸਾਰਾ ਫਸਲ 'ਤੇ ਚੱਲਦਾ ਹੁੰਦਾ। 6-6 ਮਹੀਨਿਆਂ ਬਾਅਦ ਆਉਣੇ ਹੁੰਦੇ ਪੈਸੇ, ਪਹਿਲਾਂ ਤਾਂ ਕੋਲੋਂ ਇਨਵੈਸਟ ਕਰਨੇ ਪੈਂਦੇ, ਦੁਬਾਰਾ ਹੀ ਜੇਬ 'ਚ ਆਉਣੇ ਹੁੰਦੇ ਪੈਸੇ। ਹੁਣ ਸਾਡੀ ਮੰਗ ਇਹ ਵੀ ਜਿੰਨਾ ਕਣਕ ਦਾ ਝਾੜ ਆ ਰਿਹਾ ਸਾਡਾ, ਉਹਦੇ ਹਿਸਾਬ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਬਿਜਲੀ ਬੋਰਡ ਦੇ ਅਧਿਕਾਰੀ ਮਹਿਕਮਾ ਜਿਨ੍ਹਾਂ ਦੀ ਅਣਗਹਿਲੀ ਕਾਰਨ ਇਹ ਹਾਦਸਾ ਵਾਪਰਿਆ ਜੀ, ਉਹਨਾਂ 'ਤੇ ਪਰਚਾ ਦਰਜ ਕੀਤਾ ਜਾਵੇ। ਕਿਸਾਨ ਯੂਨੀਅਨ ਕੱਲ੍ਹ ਸਾਡੇ ਨਾਲ ਸੀਗੇ, ਪਿੰਡ ਦੇ ਸਭ ਇਕੱਠ ਸੀਗਾ ਦੋ ਤਿੰਨ ਪਿੰਡ ਦਾ ਇੱਥੇ। ਸਾਡੀ ਮੰਗ ਇਹੀ ਰੱਖੀ ਸੀ ਅਸੀਂ ਸਾਰੇ। ਪ੍ਰਸ਼ਾਸਨ ਅਧਿਕਾਰੀ ਬਾਅਦ ਚ ਆਏ ਸੀ, ਪਰ ਉਹਨਾਂ ਨੇ ਕੋਈ ਵੈਸੇ ਸਾਰ ਨਹੀਂ ਲਈ। ਜਸਟ ਇੱਕ ਉਹ ਇਹ ਕਰਨ ਆਏ ਸੀ ਵੀ ਇੱਥੋਂ ਧਰਨਾ ਨਾ ਬੈਠੋ ਜਾਂ ਕਰੋ। ਉਹਨਾਂ ਨੇ ਇਹ ਨਹੀਂ ਪੁੱਛਿਆ ਵੀ ਕੋਈ ਕਿਸੇ ਦਾ ਕੋਈ ਨੁਕਸਾਨ ਜਾਂ ਕੋਈ ਟਰੈਕਟਰ ਦਾ ਨੁਕਸਾਨ ਜਾਂ ਕੋਈ ਹੋਰ ਘਰ-ਬਾਰ ਦਾ ਵੀ ਕਿਹਦੇ ਕੋਲੇ ਕਿੰਨਾ ਕੁ ਨੁਕਸਾਨ ਹੋ ਗਿਆ। ਉਹਨਾਂ ਨੇ ਇਹ ਕੁਛ ਚੀਜ਼ ਨਹੀਂ ਪੁੱਛੀ। ਉਹ ਸਾਨੂੰ ਇਕੱਲਾ ਵੀ ਉੱਥੋਂ ਉਠਾਉਣ ਤੇ ਸੀਗੇ ਵੀ ਕਿਉਂਕਿ ਅਧਿਕਾਰੀਆਂ ਦਾ ਘਿਰਾਓ ਨਾ ਕਰੋ, ਇਹਨਾਂ ਨੂੰ ਘਰੇ ਜਾਣ ਦਿਓ। ਸਾਡੀ ਹੁਣ ਮੰਗ ਇਹ ਹੈ ਵੀ ਇਹਨਾਂ ਦੇ ਅਧਿਕਾਰੀਆਂ ਤੇ ਪਰਚਾ ਦਰਜ ਕੀਤਾ ਜਾਵੇ, ਸਾਨੂੰ ਤੇ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ।
ਕਿੰਨੇ ਏਕੜ ਦਾ ਨੁਕਸਾਨ ਲਗਭਗ ਹੈ?
ਇਹ ਤਕਰੀਬਨ ਜੀ 65-70 ਕਿੱਲਿਆਂ ਦੇ ਅੰਦਾਜ਼ਾ ਜੀ। ਬਾਕੀ ਕੱਲ੍ਹ ਤਾਂ ਤਹਿਸੀਲਦਾਰ ਮੈਡਮ ਆਈ ਸੀਗੇ, ਉਹ ਸਵੇਰੇ ਜਦੋਂ ਗੱਲ ਚੱਲੀ ਉਹਨਾਂ ਨੇ ਪਹਿਲਾਂ ਗੱਲ ਤੋਰੀ, ਕਹਿੰਦੇ ਵੀ ਦੱਸੋ ਜੀ, ਬਾਕੀ ਅਸੀਂ ਕਿਹਾ ਵੀ ਪਰਚਾ ਦਰਜ ਕਰਾਉਣਾ ਹੈ ਤੇ ਵੀ ਗਰਦਾਰੀ ਕਰਾਈ ਜਾਵੇ। ਕਹਿੰਦੇ ਜੀ ਕੋਈ ਗੱਲ ਨਹੀਂ, ਪਰਚਾ ਵੀ ਦਰਜ ਕਰਾਵਾਂਗੇ ਅਸੀਂ, ਤੁਹਾਨੂੰ ਕੱਚੀ ਲਿਖਤ ਦੇ ਦਿੰਦੇ ਹਾਂ, ਅਸੀਂ DDR ਕੱਟ ਦਿੰਦੇ ਹਾਂ ਕਿਰਾਂ। ਪਰ ਸਾਡੀ ਮੰਗ ਇਹ ਸੀ ਸਾਨੂੰ FIR ਦਰਜ ਕਰਕੇ ਆਨਲਾਈਨ ਸਾਨੂੰ ਉਹਦੀ ਕਾਪੀ ਦਿੱਤੀ ਜਾਵੇ। ਦੂਜੀ ਸਵੇਰੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਸਵੇਰੇ ਪਟਵਾਰੀ ਸਾਹਿਬ ਨੂੰ ਭੇਜਾਂਗੇ ਦਿਨ ਚੜ੍ਹਦਿਆਂ ਤੁਰਤ। ਹੁਣ ਦੇਖ ਲਓ 10 ਦਾ ਟਾਈਮ ਹੋ ਗਿਆ ਜੀ, 10-11 ਵਜਣ ਵਾਲੇ ਹੋ ਗਏ, ਹਜੇ ਤੱਕ ਕੋਈ ਅਧਿਕਾਰੀ ਕੋਈ ਇੱਥੇ ਕੋਈ ਨਹੀਂ ਪਹੁੰਚਿਆ। ਗਰਦੌਰੀ ਕਰਨ ਦਾ ਤਾਂ ਹੱਕ ਸੀਗਾ ਉਹਨਾਂ ਦਾ ਵੀ ਦੇਖੋ ਕਿੰਨੇ ਕਿੱਲੇ ਮੱਚੇ ਆ, ਕਲੀਅਰੀਫਾਈ ਕਰਨਾ ਸੀਗਾ, ਪਰ ਹਜੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਿਆ। ਉਹ ਰਾਤ ਦੇ ਦਲਾਸੇ ਸੀਗੇ, ਉਹ ਰਾਤ ਹੀ ਰਹਿ ਗਏ ਜੀ।
ਹਾਂਜੀ ਮਾਤਾ ਜੀ, ਕੀ ਨਾਮ ਹੈ, ਕਿਸ ਤਰ੍ਹਾਂ ਅੱਗ ਲੱਗੀ, ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਬਹੁਤ ਹੀ ਹੋਇਆ ਜੀ। ਸਾਡੀ ਤਾਂ ਆਹੀ ਮਿਹਨਤ ਸੀ ਜੀ, ਆਹੀ ਸਾਡੀ ਰੱਬ ਦੇ ਕਿੱਦੇ ਦੀ ਆਸਾਂ ਕਰਦੇ ਸੀ ਅਸੀਂ। ਹੈਂ।
ਕਿੰਨੀ ਕੁ ਫਸਲ ਖਰਾਬ ਹੋ ਗਈ ਜੀ ਇੱਥੇ ਸਾਰੀ?
ਇੱਥੇ ਸਾਡੀ ਬਹੁਤ ਹੋ ਗਈ ਜੀ, 50-60 ਕਿੱਲੇ ਹੋ ਗਈ ਸਾਡੇ। ਘਰੇ ਬੈਠਿਆਂ ਨੂੰ ਪੈ ਗਈ, ਰੱਬ ਨੇ ਪਾਤੀ।
ਆਸਾਂ ਬੜੀਆਂ ਹੁੰਦੀਆਂ
ਆਸਾਂ ਬਹੁਤ ਸੀ ਜੀ, ਬਹੁਤ ਹੀ ਆਸਾਂ ਕਰੀਆਂ ਸੀ, ਕਿੱਦਾਂ ਦੀ ਆਸਾਂ ਕਰੀ ਜਾਂਦੇ ਸੀ। ਆਹ ਤਾਂ ਯਾਦ ਹੀ ਨਹੀਂ ਸੀ, ਰੱਬ ਨੇ ਵੀ ਆਹ ਭਾਣਾ ਕਰਤਾ ਸਾਡੇ। ਬਹੁਤ ਵੱਡੀਆਂ ਆਸਾਂ ਕਰਦੇ ਹਾਂ, ਜਿੱਦੇ ਤੋਂ ਪੈਲੀ ਬੀਜਦੇ ਹਾਂ ਉਦੇ ਤੋਂ ਮੁੰਡਿਆਂ ਨੇ ਰੇਹਾਂ ਸਪਰੇਹਾਂ ਕਰੀਆਂ।
ਕਿੱਦੇ ਦੇ ਕਰਨ ਲੱਗੇ ਸੀ ਵਿਚਾਰੇ, ਹੁਣ ਬਹਿ ਗਏ ਢੇਰੀ ਢਾਹ ਕੇ। ਬਿੰਦ ਚ ਸਿਰ ਚੰਪੋੜਿਆਂ ਚ ਮਾਰੀ ਰੱਬ ਨੇ।
ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਕੋਈ ਤੁਹਾਡੀ ਸਾਰ ਲੈਣ?
ਕੋਈ ਨਹੀਂ ਪਹੁੰਚਿਆ ਜੀ ਸਾਡੇ।
ਅੱਛਾ।
ਅਸੀਂ ਬਹੁਤ ਰੌਲਾ ਪਾਇਆ, ਅਸੀਂ ਬਹੁਤ ਭੱਜੀਆਂ, ਸਾਡੀ ਵੀ ਨਹੀਂ ਬਾਹ ਚੱਲੀ ਇੱਥੇ। ਆ ਮੁੜੀ ਗਈਆਂ, ਬੱਚੇ ਵੀ ਆਏ, ਵਹੁਟੀਆਂ ਵੀ ਆਈਆਂ, ਅਸੀਂ ਬੱਚੇ ਸਾਰੇ ਬਹੁਤ ਰੌਲਾ ਪਾਇਆ। ਉਧਰ ਨੂੰ ਜਦੋਂ ਸਾਡੇ ਘਰ ਕਿੰਨੀ ਨੂੰ ਅੱਗ ਪੈਣ ਲੱਗੀ, ਅਸੀਂ ਘਰ ਨੂੰ ਭੱਜ ਲਈਆਂ ਫਿਰ ਵੀ ਢਾਣੀ ਨੂੰ ਨਾ ਪੈ ਜੇ ਉਧਰ। ਹਾਂ।
ਕੀ ਮੰਗ ਕਰਦੇ ਮਾਤਾ ਜੀ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਹੁਣ ਦਿੱਤੀ ਜਾਂਦੀ ਹੈ ਬਈ, ਕਰਦੇ ਆ ਮੰਗ, ਸਾਡੇ ਪੱਲੇ ਕੀ ਪਿਆ? ਕੁਝ ਨਹੀਂ ਪਿਆ। ਅੱਜ ਸਾਡੀ ਤਾਂ ਆਹੀ ਮੰਗ ਹੈ। ਕਬੀਲਦਾਰੀਆਂ ਜੱਟਾਂ ਦੀਆਂ ਬਹੁਤ ਭਾਰੀਆਂ ਹੁੰਦੀਆਂ ਹੈ, ਇਹ ਏਸੀ ਤੇ ਆਸਾਂ ਤੇ ਫਿਰਦੇ ਹਾਂ ਆਪਾਂ ਸਾਰਾ ਦਿਨ।